ਇਹ ਕਿੰਨਾ ਮਾਡਲ ਆ ਬਾਈ?
ਇਹ ਬਾਈ ਬਾਈ ਮਾਡਲ ਆ, ਤੇਈ ਦੀ ਕਾਪੀ ਆ।
ਬਾਈ ਮਾਡਲ ਆ, ਤੇਈ ਦੀ ਕਾਪੀ ਆ। ਇਹ ਚੱਲਿਆ ਕਿੰਨਾ ਹੋਇਆ?
ਇਹ ਤਿੰਨ ਸੌ ਚੁਰੰਜਾ ਘੰਟੇ ਚੱਲਿਆ ਬਾਈ ਓਰੀਜਨਲ।
ਤਿੰਨ ਸੌ ਚੁਰੰਜਾ ਘੰਟੇ ਓਰੀਜਨਲ ਚੱਲਿਆ ਹੋਇਆ, ਫਿਰ ਤਾਂ ਜਮਾ ਨਵਿਆਂ ਵਾਂਗੂ ਹੀ ਆ, ਹਨਾ?
ਹਾਂਜੀ ਬਾਈ, ਚਾਹੇ ਅਗਲਾ ਹਾਰ ਪਾ ਕੇ ਲੈ ਜੇ।
ਹਾਂ, ਆਹ ਲਿਫਾਫੇ ਲਫੂਫੇ ਤਾਂ ਹਜੇ ਉਵੇਂ ਹੀ ਨੇ, ਇਕੱਲੇ ਹਾਰ ਦੀ ਕਮੀ ਆ।
ਉਵੇਂ ਪਏ ਨੇ।
ਟਾਇਰ ਹੈਗੇ ਨੇ ਇਹਦੇ ਪਚਾਨਵੇਂ ਪੈਸੇ ਕਹਿ ਸਕਦੇ ਆ, ਹਨਾ?
ਹਾਂਜੀ ਬਾਈ।
ਤੇ ਇਹਦੀ ਸਟਾਰਟਿੰਗ ਕਰਾਈ ਇੱਕ ਵਾਰੀ ਚੈੱਕ।
ਕਰਵਾ।
ਕਰ ਦੇ ਬਈ ਬਾਹਰ। ਤੇ ਇਹਦਾ ਹੁਣ ਕੀ ਦੱਸੀਏ ਨਾ, ਜਦੋਂ ਟਰੈਕਟਰ ਹੀ ਨਵਾਂ ਇਹ।
ਹਾਂਜੀ।
ਤੇ ਬਾਈ ਦੇ ਵੀ ਪੰਜਵੇਂ ਮਹੀਨੇ ਦਾ, ਹਨਾ?
ਹਾਂਜੀ ਬਾਈ।
ਬਾਈ ਦੇ ਵੀ ਪੰਜਵੇਂ ਮਹੀਨੇ ਦਾ ਪਲੇਟ ਲੱਗੀ ਹੋਈ ਆ। ਤੇ ਹੁਣ ਇਹਦਾ ਰੇਟ ਕੀ ਆ ਬਾਈ?
ਇਹਦਾ ਬਾਈ ਸੱਤ ਲੱਖ ਪਝੱਤਰ ਹਜ਼ਾਰ ਰੁਪਇਆ ਮੰਗਦੇ ਆ।
ਸੱਤ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ ਬਾਈ।
ਦੇਣ ਵਾਲਾ ਰੇਟ?
ਸਾਢੇ ਸੱਤ ਲੱਖ ਦਾ ਦੇ ਦਾਂਗੇ।
ਸਾਢੇ ਸੱਤ ਤੋਂ ਵੀ ਹੋਰ ਨੀਚੇ।
ਬਸ ਪੰਜ ਚਾਰ ਹਜ਼ਾਰ ਹੋਰ ਕਰ ਦਾਂਗੇ।
ਦਸ ਹੀ ਕਰ ਦਿੰਦੇ ਆ।
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਠੀਕ ਆ। ਤੇ ਇਹ ਤੇ ਲੋਨ ਕਿੰਨੇ ਦਾ ਹੋ ਜੂ?
ਇਹਦਾ ਬਾਈ ਛੇ ਲੱਖ ਦਾ ਲੋਨ ਹੋ ਜੂ।
ਛੇ ਲੱਖ ਦਾ ਲੋਨ ਹੋ ਜਾਊਗਾ।
ਹਾਂ, ਕਰਵਾ ਕੇ ਵੀ ਦੇ ਦਾਂਗੇ।
ਇੱਕ ਕਰਵਾ ਕੇ ਵੀ ਦੇ ਦਾਂਗੇ। ਪਿੰਡ ਉੱਪਲੀ, ਜ਼ਿਲ੍ਹਾ।